ਫਗਵਾੜਾ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਤਾਂ ਹੁੰਦਾ ਹੀ ਜਾ ਰਿਹਾ ਹੈ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਗ੍ਰੇਟਰ ਕੈਲਾਸ਼ ਕਲੋਨੀ ਨੇੜੇ ਜੇਸੀਟੀ ਮਿਲ ਤੋਂ ਆਇਆ ਹੈ, ਜਿਸ ਵਿੱਚ ਚੋਰਾਂ ਵੱਲੋਂ ਇੱਕ ਘਰ ਦੇ ਕੋਠੇ ਦਾ ਦਰਵਾਜ਼ਾ ਤੋੜ ਕੇ ਤਿੰਨ ਲੱਖ ਰੁਪਏ ਤੇ ਗੋਲਡ ਦੇ ਗਹਿਣੇ ਤੇ ਡੇਢ ਲੱਖ ਰੁਪਏ ਦੀ ਨਕਦੀ ਤੇ ਹੋਰ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਘਰ ਵਾਲਿਆਂ ਦਾ ਕਹਿਣਾ ਹੈ ਕਿ ਘਰ ਵਿੱਚ ਦਸੰਬਰ ਮਹੀਨੇ ਵਿਆਹ ਰੱਖਿਆ ਹੋਇਆ ਸੀ ਤੇ ਸਾਰਾ ਸਮਾਨ ਘਰ ਵਿੱਚ ਹੀ ਪਿਆ ਹੋਇਆ ਸੀ ਅਤੇ ਘਰ ਵਾਲੇ ਆਪਣੇ ਪਿੰਡ ਗਏ ਹੋਏ ਸਨ। ਸਵੇਰੇ ਜਦੋਂ ਗੁਆਂਢੀਆਂ ਵੱਲੋਂ ਕੋਠੇ ਦਾ ਦਰਵਾਜ਼ਾ ਟੁੱਟਾ ਦੇਖਿਆ ਤਾਂ ਉਹਨਾਂ ਨੇ ਉਸ ਘਰ ਵਾਲਿਆਂ ਦੀ ਲੜਕੀ, ਜੋ ਕਿ ਨਜ਼ਦੀਕ ਹੀ ਰਹਿੰਦੀ ਸੀ, ਨੂੰ ਸੂਚਿਤ ਕੀਤਾ। ਹੁਣ ਤੁਸੀਂ ਆਪ ਹੀ ਸੁਣ ਲਓ ਕੀ ਕਹਿਣਾ ਹੈ ਘਰ ਵਾਲਿਆਂ ਦੀ ਲੜਕੀ ਦਾ। ਪੀਟੂ Flying ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਕੀ ਨਾਮ ਆਪਣਾ?
ਮੇਰਾ ਨਾਮ ਅਨਿਲ ਕੁਮਾਰ ਸਿੰਘ ਹੈ ਸਰ।
ਕਿੱਥੇ ਦੇ ਰਹਿਣ ਵਾਲੇ?
ਮੈਂ ਗ੍ਰੇਟਰ ਕੈਲਾਸ਼ ਰਹਿੰਦਾ, ਮੇਰਾ ਸਹੁਰਾ ਸਾਹਿਬ ਦਾ ਮਕਾਨ ਹੈ।
ਅੱਛਾ, ਕੀ ਮਾਮਲਾ ਭਾਈ ਜਿਹੜਾ ਅੱਜ ਤੁਸੀਂ?
ਮਾਮਲਾ ਭਾਈ ਇੱਦਾਂ ਹੈ ਕਿ ਅ, ਅਸੀਂ ਸੁੱਤੇ ਪਏ ਸੀ, ਸਵੇਰੇ ਮਤਲਬ ਫੋਨ ਆਇਆ ਗੁਆਂਢੀਆਂ ਦਾ, ਆਂਟੀ ਨੇ ਫੋਨ ਕੀਤਾ ਕਿ ਤੁਹਾਡਾ ਉੱਪਰ ਦਾ ਗੇਟ ਟੁੱਟਾ ਹੈ, ਆ ਕੇ ਦੇਖੋ, ਮਤਲਬ ਮੈਨੂੰ ਲੱਗਦਾ ਚੋਰੀ ਹੋਇਆ। ਅਸੀਂ ਆ ਕੇ ਬਾਹਰ ਲੋਕ ਤੋੜਿਆ ਤਾਂ ਚਾਬੀ ਹੈ ਨਹੀਂ ਸਾਡੇ ਕੋਲ। ਸਹੁਰਾ ਸਾਹਿਬ ਨੇ ਕਹਿੰਦਾ ਲੋਕ ਤੋੜ, ਲੋਕ ਤੋੜ ਕੇ ਦੇਖਿਆ, ਅੰਦਰ ਸਾਰਾ ਕੁਛ ਖਿਲਾਰਿਆ ਪਿਆ ਸਮਾਨ ਤੁਹਾਡੇ ਸਾਹਮਣੇ ਹੀ ਦਿਖਾਇਆ ਤੁਸੀਂ, ਗੋਲਡ ਵੀ ਲੈ ਗਏ ਆ। ਵਿਆਹ ਸੀ ਮੁੰਡੇ ਦਾ ਅ- ਦਸੰਬਰ 'ਚ, ਉਹਨਾਂ ਨੇ ਗੋਲਡ ਬਣਵਾਇਆ ਤਿੰਨ ਲੱਖ ਰੁਪਏ ਦਾ ਜੀ। ਗੋ ਉਹ ਤੇ ਮਤਲਬ ਸਹੁਰਾ ਮੇਰੇ ਸਾਲੇ ਦਾ, ਸਹੁਰਾ ਸਾਹਿਬ ਦੇ ਮੁੰਡੇ ਦਾ, ਦਸੰਬਰ ਦਾ ਸਰ।
ਇਹ ਕਿਹੜੇ ਮੁੰਡੇ ਦਾ ਵਿਆਹ ਸੀ ਤੁਹਾਡਾ ਕੀ ਰਿਸ਼ਤੇਦਾਰ ਆ? ਅੱਛਾ ਜੀ, ਇਹ ਕਦੋਂ ਦਾ ਵਿਆਹ ਸੀ? ਠੀਕ ਹੈ ਜੀ, ਤੇ ਆ ਜਿਹੜਾ ਹੁਣ ਤੁਹਾਡੇ ਕਿੰਨੀ ਕਿੰਨੀ ਕੀ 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 ਚੋਰੀ ਹੋ ਗਿਆ ਤੁਹਾਡੇ ਹਿਸਾਬ ਨਾਲ?
ਮੈਂ ਅ, ਉਹਨਾਂ ਦਾ ਵਿਆਹ ਦਾ ਜੋ ਸਮਾਨ ਲਿਆ ਸੀ, ਗੋਲਡ ਲਿਆ ਸੀ, ਬਣਵਾਇਆ ਸੀ ਇੱਥੇ ਜੇਪੀ ਜਿਊਲਰ ਤੋਂ ਤਿੰਨ ਲੱਖ ਰੁਪਏ ਦਾ ਜੀ।
ਹੂੰ।
ਤੇ ਬਾਕੀ ਉਹ ਤਿੰਨ ਲੱਖ ਰੁਪਏ ਦਾ ਗੋਲਡ ਉਹ ਬਣਵਾਇਆ ਸੀ, ਉਹ ਲੈ ਗਏ ਜੀ। ਨਾਲੇ ਕੈਸ਼ ਸੀਗਾ ਡੇਢ ਲੱਖ ਰੁਪਈਆ, ਉਹ ਵੀ ਉਹ ਵੀ ਲੈ ਗਏ ਸਰ।
ਤੇ ਕੋਈ ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ ਵਗੈਰਾ ਤੁਸੀਂ ਜੇ ਦੇਖਣ?
ਹਾਂ, ਪੁਲਿਸ ਨੂੰ ਕੰਪਲੇਨ ਕੀਤੀ ਸਰ, ਸੌ ਨੰਬਰ 'ਤੇ ਵੀ ਫੋਨ ਕੀਤਾ ਸੀ। ਉਹ ਤੋਂ ਬਾਅਦ ਫਿਰ ਇੰਡਸਟਰੀ ਜਾ ਕੇ ਆਏ, ਪੁਲਿਸ ਆਈ ਸੀ, ਉਹ ਲਿਖ ਕੇ ਕੰਪਲੇਨ ਲੈ ਕੇ ਗਏ ਆ।
ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਆਓ, ਸਾਲਾ ਆ ਰਿਹਾ ਕੱਲ੍ਹ ਨੂੰ, ਉਹਨੂੰ ਨਾਲ ਲੈ ਕੇ ਆਓ ਤੇ ਅਸੀਂ ਕਾਰ ਕਾਰਵਾਈ ਕਰਾਂਗੇ।
ਹੂੰ। ਇਹ ਮਕਾਨ ਹੈ ਕਿਹਦਾ ਉੱਦਾਂ? ਮਕਾਨ ਕਿਹਦਾ ਵਾ?
ਮਕਾਨ ਬਲਰਾਮ ਸਿੰਘ ਦਾ, ਮੇਰੇ ਸਹੁਰਾ ਸਹੁਰਾ ਸਾਹਿਬ ਦਾ ਜੀ।
ਤੇ ਤੁਸੀਂ ਰਹਿੰਦੇ ਇੱਥੇ?
ਹਾਂ, ਅਸੀਂ ਨਹੀਂ, ਉਹ ਵੀ ਰਹਿੰਦੇ ਆ, ਮੈਂ ਨਹੀਂ, ਉਹ ਐਕਚੁਅਲੀ ਪਿੰਡ ਗਏ ਆ, ਉਹ ਸਰਵੇ ਚੱਲਦਾ ਪਿਆ ਨਾ ਬਿਹਾਰ।
ਟੋਟਲ ਕਿੰਨਾ ਕੁ ਨੁਕਸਾਨ ਆਪਣਾ ਹੋ ਗਿਆ ਲੱਗਦਾ ਆਪਾਂ ਨੂੰ?
ਲਗਭਗ ਸਰ ਘੱਟੋ ਘੱਟ ਨਾ ਵੀ ਤਾਂ ਉਹੀ ਕੈਸ਼ ਲੈ ਗਿਆ, ਜੁਐਲਰੀ ਹੈ, ਟੋਟਲ ਪੰਜ ਛੇ ਲੱਖ ਰੁਪਏ, ਛੇ ਲੱਖ ਰੁਪਏ ਨੁਕਸਾਨ ਹੋਇਆ।
ਫੋਨ ਵੀ ਲੈ ਗਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ?
ਪ੍ਰਸ਼ਾਸਨ ਤੋਂ ਬਸ ਇਹ ਮੰਗ ਕਰਦੇ, ਜਿਹੜੇ ਆ ਕੰਮ ਕਰਦੇ, ਲੁੱਟਾਂ ਖੋਹਾਂ ਕਰਦੇ ਪਏ, ਚੋਰੀਆਂ ਕਰਦੇ, ਉਹਨਾਂ ਨੂੰ ਕਾਬੂ ਪਾਇਆ ਜਾਵੇ ਤੇ ਨਾਲੇ ਜੋ ਸਾਡੀ ਉਹ ਨੁਕਸਾਨ ਹੋਇਆ ਸਾਨੂੰ ਮਿਲੇ।
हाँ जी, क्या नाम है जी आपका?
किरण।
किरण जी, आज आपके घर पे कह रहे हैं चोरी हुई है, क्या क्या हुआ है ये बताइए जरा।
हाँ जी, सु- सवेरे सवेरे फोन किया आंटी ने कि मतलब तू आके देख, तेरे घर पर चोरी हो गई, ਉੱਪਰਲਾ ਗੇਟ ਮਤਲਬ ਵਿੰਗਾ ਹੋਇਆ ਪਿਆ।
ਹੂੰ।
ਤੇ ਅਸੀਂ ਆਏ ਸਵੇਰੇ ਤੇ ਅਸੀਂ ਦੇਖਿਆ ਤਾਲਾ ਤਾਲਾ ਤੋੜ ਕੇ ਤਾਂ ਚੋਰੀ ਹੋਈ ਪਿਆ। ਜਿੱਦਾਂ ਤਿੰਨ ਲੱਖ ਦਾ ਜੁਐਲਰੀ ਸੀਗਾ, ਮੇਰਾ ਭਰਾ ਦਾ ਵਿਆਹ ਸੀਗਾ ਦਸੰਬਰ 'ਚ ਰੱਖਿਆ ਸੀਗਾ, ਤੇ ਡੇਢ ਲੱਖ ਕੈਸ਼ ਵੀ ਪਿਆ ਸੀ, ਉਹਦਾ ਫੋਨ ਵੀ ਸੀ ਨਵਾਂ, ਹਜੇ ਕਿਸ਼ਤਾਂ 'ਤੇ ਭਰਦੇ ਆ ਸੀ ਫੋਨ ਦੇ ਕਿਸ਼ਤ ਦੇ ਸੀ, ਉਹ ਵੀ ਫੋਨ ਵੀ ਸੀਗਾ, ਭਾਂਡੇ ਵੀ ਸੀਗੇ ਪਿੱਤਲ ਦੇ ਰੱ- ਰੱਖੇ ਸੀਗੇ ਬੈੱਡ 'ਤੇ, ਉਹ ਵੀ ਲੈ ਗਏ ਆ।
ਤੇ ਜਿਹੜਾ ਇਹ ਕੰਪਿਊਟਰ ਵਗੈਰਾ ਸੀਗਾ ਉਹ?
ਕੰਪਿਊਟਰ ਵੀ ਮੇਰਾ ਭਰਾ ਹੁਣ ਨ- ਨਵਾਂ ਲਿਆ ਸੀ, ਇੱਥੇ ਰੱਖਿਆ ਸੀ, ਕਹਿੰਦਾ ਹੁਣ ਘਰ ਬੈ ਕੇ ਜਿੱਦਾਂ ਕੰਮ ਕਰਨਾ, ਕੰਪਿਊਟਰ ਵੀ ਲੈਪਟਾਪ ਲੈ ਗਿਆ, ਜਿਹੜਾ ਉਹਦੇ ਬੈਟਰੀ ਪੁੱਟੀ ਉਹ ਅੱਛਾ ਛੱਡ ਗਿਆ ਬੈਟਰੀ, ਲੈਪਟਾਪ ਜਿਹੜਾ ਸੀਗਾ ਉਹ ਲੈ ਗਿਆ ਚੱਕ ਕੇ।
ਕੀ ਲੱਗ ਰਿਹਾ ਤੁਹਾਨੂੰ, ਕਿੰਨੇ ਕੁ ਵਜੇ ਦੀ ਘਟਨਾ ਹੈ ਇਹ, ਰਾਤ ਦੀ ਹੈ ਕਿ ਦਿਨ ਦੀ ਹੈ?
ਰਾਤ ਦੀ ਆ ਭਾਜੀ, ਕਿ ਰਾਤੀ ਤਾਂ ਇੱਥੇ ਸਾਰੇ ਸੁੱਤੇ ਪਏ ਹੁੰਦੇ ਗੁਆਂਢੀ ਫਿਰ।
ਅੱਛਾ ਜੀ।
ਰਾਤ ਦਾ ਹੀ ਕੰਮ ਹੈ, ਦਿਨੇ ਤੇ ਫਿਰ ਹੁੰਦਾ ਨਹੀਂ ਇਹ ਕੰਮ।
ਕੀ ਲੱਗ ਰਿਹਾ, ਕਿੱਧਰ ਦੀ ਆਇਆ, ਗਲੀ ਵੱਲ ਦੀ ਚੋਰ ਜਾਂ ਕੋਠੇ ਵੱਲ ਦੀ, ਕੀ ਲੱਗ ਰਿਹਾ ਤੁਹਾਨੂੰ?
ਕੋਠੇ ਵੱਲ ਦੇ ਆਏ ਭਾਜੀ, ਗਲੀ ਵੱਲ ਤਾਂ ਜਿੱਦਾਂ ਆ ਨਹੀਂ ਸਕਦਾ ਕਿ ਆਲੇ ਦੁਆਲੇ ਸਾਰੇ ਲੋਕ ਆ। ਕੋਠੇ ਵੱਲ ਦੀ ਗਏ ਆ, ਇੱਧਰ ਕੰਧ ਸਾਡੇ ਨਾਲ ਲੱਗਦੀ ਆ, ਉੱਥੇ ਗਏ ਆ।
ਕੋਈ ਕੈਮਰੇ ਵਗੈਰਾ ਗਲੀ 'ਚ ਕੋਈ?
ਕੈਮਰੇ ਭਾਜੀ ਗਲੀ 'ਚ ਹੈ ਨਹੀਂ ਕਿਤੇ ਵੀ।
ਪੁਲਿਸ ਆ ਗਈ ਸੀ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਸੀ, ਅਸੀਂ ਕੰਪਲੇਂਟ, ਪੁਲਿਸ ਆਈ ਸੀ, ਉੱਦਾਂ ਹੀ ਲਿਖ ਲੁੱਖ ਕੇ ਲੈ ਗਈ ਆ ਪੁਲਿਸ ਵਾਲੇ।
ਤੁਹਾਡੇ ਮੁਤਾਬਕ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲੱਗਦਾ ਹੈ?
ਭਾਜੀ, ਪੰਜ ਛੇ ਲੱਖ ਦਾ ਤਾਂ ਹੋ ਹੀ ਗਿਆ, ਤੁਹਾਨੂੰ ਪਤਾ ਹੀ ਆ ਹੁਣ।
ਠੀਕ ਹੈ।
ਹਾਂਜੀ, ਇੰਨੇ ਦੀ ਹੋ ਗਿਆ ਸਾਡਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਇਨਸਾਫ ਦੀ?
ਭਾਜੀ, ਅਸੀਂ ਇਹੀ ਮੰਗ ਕਰਦੇ, ਅਮਲੀਆਂ ਦੇ ਕੰਮ ਇਹ, ਉਹ ਉਹਨਾਂ ਦਾ ਹੀ ਕੰਮ ਹੋਣਾ ਹੈ। ਤੁਸੀਂ ਬਸ ਇਹ ਕਰੋ, ਉਹਨਾਂ ਨੂੰ ਬਸ ਫੜੋ, ਦੇਖੋ ਹੁਣ ਕਿਹਨੇ ਕੀਤਾ, ਕਿਹਨੇ ਨਹੀਂ।
ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਦਾਂ ਤੁਸੀਂ ਦੱਸਿਆ ਤੁਹਾਡੇ ਬ੍ਰਦਰ ਦਾ ਵਿਆਹ ਆ, ਤੁਹਾਡੇ ਉੱਤੇ ਇੱਕਦਮ ਹੀ ਇੰਨੀ ਵੱਡੀ ਸਮੱਸਿਆ ਆ ਗਈ ਹੈ।
ਉਹੀ ਗੱਲ ਹੈ ਨਾ ਭਾਜੀ, ਅਸੀਂ ਹੁਣ ਇੰਨਾ ਮਤਲਬ ਮਿਹਨਤ ਨਾਲ ਪੈਸੇ ਜੋੜੇ ਸੀ, ਗਹਿਣੇ ਬਣਾਏ ਸੀ, ਹੁਣ ਸਾਰੇ ਹੀ ਲੁੱਟ ਖੋਹ ਕੇ ਕਰ ਲਿਆ ਅਮਲੀਆਂ ਨੇ, ਤਾਂ ਹੋਰ ਕੀ ਕਰਨਾ।